ਗਾਲ ਵਾਲੇ ਬਿੱਟੂ ਵਾਂਗੂ ਛੱਡ ਛੱਡ ਕੇ ਪੰਜਾਬੀ ਮੁੰਡੇ ਖੇਡਦੇ ਕਬੱਡੀ, ਮੈਚ ਲਾਉਂਦੇ ਗੱਡ ਗੱਡ ਕੇ।
ਆਹ ਮੈਚ ਲਾਉਂਦੇ ਗੱਡ ਗੱਡ ਕੇ। ਲਓ ਸਿੱਖੀ ਸਰੂਪ ਦੇ ਵਿੱਚ ਕਿ ਨਾ ਕੋਈ ਉਹਨਾਂ ਵਰਗਾ ਹੋਇਆ ਤੇ ਨਾ ਕੋਈ ਉਹਨਾਂ ਵਰਗਾ ਹੋਣਾ। ਆਓ ਜੁੱਗਾਂ ਜੁੱਗਾਂ ਤੱਕ ਗੱਲਾਂ ਰਹਿਣਗੀਆਂ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ। ਲਓ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਸੋਹਣਾ ਗੱਭਰੂ ਇਸ ਸਮੇਂ ਅੰਕ sandhrewal ਦੀ ਟੀਮ ਦੇ ਹਿੱਸੇ ਦੇ ਵਿੱਚ ਵਾਧਾ ਕਰ ਗਿਆ ਮੇਰੇ ਮਿੱਤਰੋ।
jhandhupuriya ਅਭਿਸ਼ੇਕ ਪਤਲਾ ਪਤੰਗ ਸੀਰਾ ਤੂਤ ਦੀ ਸਿੱਟੀ ਵਰਗਾ ਕਿ ਕਬੱਡੀ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ, ਜ਼ਿੰਦਗੀ ਦੇ ਵਿੱਚ ਬੰਦਾ ਚੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਪ ਮੈਲੀ ਵਾਲਿਆ ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ, ਮੀਣੀਆਂ ਦੀਆਂ ਤਾਂ ਬਸ ਟੱਕਰਾਂ ਹੀ ਹੁੰਦੀਆਂ। ਸਿੰਘ ਕੁੰਡੀਆਂ ਦੇ ਨਵਾਂ ਪਿੰਡ ਟੱਪਰੀਆਂ 'ਚ ਅੜ ਜਾਂਦੇ ਨੇ। ਤਾੜੀਆਂ ਮਾਰ ਲਿਓ, ਪਹਿਲੇ ਮੈਚ ਕਹਿੰਦੇ ਕੁੰਡੀਆਂ ਦੇ ਸਿੰਘ ਫਸਣ ਵਾਲੀ ਗੱਲ ਹੋ ਗਈ ਹੈ। ਪ੍ਰਿੰਸੀਪਲ ਸ਼ੰਕਰ ਦਾਸ ਜੀ ਇਸ ਨਗਰ ਦਾ ਮਾਣ ਜਾਨ ਨੇ ਵਧਾਇਆ, ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਜਿਹਨਾਂ ਨੇ ਆਪਾ ਵਾਰਿਆ, ਉਹਨਾਂ ਨੂੰ ਹਮੇਸ਼ਾ ਦੇ ਲਈ ਯਾਦ ਰੱਖਣ ਦੇ ਲਈ ਸਾਡੇ ਸਮੁੱਚੀ ਪ੍ਰਿੰਸੀਪਲ ਸ਼ੰਕਰ ਦਾਸ ਸਪੋਰਟਸ ਕਲੱਬ ਵੱਲੋਂ ਇਹ ਦਸਵਾਂ ਕਬੱਡੀ ਕੱਪ ਤੇ ਵਾਲੀਬਾਲ ਟੂਰਨਾਮੈਂਟ ਜਿਹੜੇ ਇਨਸਾਨ ਦੁਨੀਆ ਦੇ ਵਿੱਚ ਆਉਂਦੇ ਆ, ਕੁਝ ਕਰਕੇ ਜਾਂਦੇ, ਉਹਨਾਂ ਦੀਆਂ ਯਾਦਾਂ ਜਿਹੜੀਆਂ ਹਮੇਸ਼ਾ ਦੁਨੀਆ ਦੇ ਵਿੱਚ ਰਹਿ ਜਾਂਦੀਆਂ। ਪ੍ਰਿੰਸੀਪਲ ਸ਼ੰਕਰ ਦਾਸ ਸਪੋਰਟਸ ਕਲੱਬ ਵੱਲੋਂ ਇਹ ਵੱਡਾ ਜਿਹੜਾ ਦਮ ਤੇ ਰਿਤਕ ਦੀ ਪਾਈ ਹੋਈ ਕਬੱਡੀ ਕਿ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾ ਨਾਲ ਤਾਂ ਕਮਾਲ ਜਿਹਾ ਹੋ ਗਿਆ, ਹੱਥ ਲਾ ਕੇ ਧਾਵੀ ਨੂੰ ਰੇਡਰ
ਆਓ ਗਿਆ ਤੇ ਆਓ ਗਿਆ ਤੇ ਆਓ ਗਿਆ। ਲਓ ਸਾਹਮਣੇ ਗੋਰਾ ਨਿਸ਼ੋਰ ਰੰਗ ਹੈ ਗੱਭਰੂ, ਮੁੱਛ ਫੁੱਟ ਗੱਭਰੂ। ਆਓ ਸਾਹਮਣੇ ਰੇਡ ਪਾ ਕੇ ਅੰਕਾਂ ਦਾ ਵਾਧਾ ਕਹਿੰਦੇ ਵੀ jhandhupur ਦੀ ਟੀਮ ਦੇ ਹਿੱਸੇ ਦੇ ਵਿੱਚ ਵਾਧਾ ਕਰ ਗਿਆ ਸੰਡਰੇ ਪਿੰਡ ਵਾਲਾ। ਕਹਿੰਦੇ ਵੀ ਗੱਭਰੂ ਇਸ ਸਮੇਂ ਚਾਰ ਜਾਫੀਆਂ ਤੇ ਹੱਲਾ ਬੋਲਦਾ ਹੋਇਆ, ਬੋਲੇ ਹੋਏ ਹਮਲੇ ਨੂੰ ਔਰ ਇੱਕ ਨੰਬਰ ਤੋਂ ਡੱਕ ਲੈਣ ਦਾ ਯਤਨ ਕਹਿੰਦੇ ਵੀ ਕਰਦਾ ਹੋਇਆ jhandhupuriya, ਪਰ ਨੰਬਰ ਜਿਹੜਾ ਉਹ ਸਾਹਮਣੇ ਕਹਿੰਦੇ ਰੇਡਰ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ। ਅਗਲੀ ਕਬੱਡੀ ਤੇ ਬੋਲ ਮੇਰੇ ਵੱਡੇ ਬਾਈ ਦੇ ਹੈ।
ਲੱਭੀ, ਛੋਟੀ ਉਮਰ ਪਰ ਦੂਸਰੇ ਪਾਸੇ ਸੰਡਰ ਲਿਆ ਕੋਸ਼ਿਸ਼ ਕਰਦਾ ਹੋਇਆ। ਹਾਂ ਕਿਹੜਾ ਲੱਭੀ ਨੇ ਨੌਜਵਾਨ ਨੇ jhandhupur ਦੀ ਟੀਮ ਦੇ ਖਾਤੇ ਜੋੜਤਾ। ਬਈ ਪਾਣੀ ਵਾਲਾ ਵੀਰ ਬੜੇ ਲੰਮੇ ਸਮੇਂ ਤੋਂ ਜਿਹੜੀ ਬੇਨਤੀ ਕੀਤੀ ਜਾ ਰਹੀ ਹੈ, ਜਿਸ ਵੀਰ ਦੀ ਡਿਊਟੀ ਹੈ। ਪ੍ਰੀਤ ਅਗਲੀ ਰੇਡ ਪਾਉਣ ਦੇ ਲਈ ਸਿੰਘ ਸਰਦਾਰ ਗੱਭਰੂ ਚਾਰ ਜਾਫੀ ਤਿਆਰੀ ਵਿੱਚ ਹੈ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਿਆ ਸਾਧ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਠੇਬੀ ਲਾ ਕੇ ਡਿੱਗਣ ਦਾ, ਰਾਜੇ ਖੇਲੇ ਅਰਬ ਪੰਜਾਬੀ ਹੌਸਲਾ ਰੱਖਦੇ ਮਾਖੇ।
ਕਬੱਡੀ ਖੇਡਣ ਦਾ ਹੌਸਲਾ ਰੱਖਦੇ, ਆਓ ਕਬੱਡੀ ਖੇਡਣ ਦਾ। ਲਓ ਸਾਹਮਣੇ ਹੋ ਗਈਆਂ ਝੜਫਾਂ, ਜਾਫੀ ਤੇ ਰੇਡਰ ਇੱਕੋ ਮਿੱਕੋ ਜਿਹੀਆਂ ਉਮਰਾਂ, ਇੱਕੋ ਮਿੱਕੋ ਜਿਹਾ ਰੰਗ ਰੂਪ। ਲਓ ਸਾਹਮਣੇ ਖੇਡ ਦੇ ਮੈਦਾਨ ਦੇ ਅੰਦਰ ਬੱਲੇ ਬੱਲੇ ਹੁੰਦੀ ਹੋਈ ਪਹਿਲੇ ਮੁਕਾਬਲੇ ਦੇ ਵਿੱਚ ਹੈ। ਆਓ ਵੱਜਣ ਤਾੜੀਆਂ ਜਦੋਂ ਵੀ ਜੀਤੀ ਜੱਫਾ ਲਾਉਂਦਾ ਏ ਕਿ ਤੱਕ ਤੱਕ ਲੋਕਾਂ ਨੂੰ ਨਜ਼ਾਰਾ ਆਉਂਦਾ ਹੈ, ਨਜ਼ਾਰਾ ਵੱਜ ਚੁੱਕਾ ਹੈ। ਬਲਾਚੌਰ ਰੋਡ ਕਹਿੰਦਾ ਵੀ ਭੱਦੀ ਦਾ ਰੋਡ ਜਾਂਦਾ ਹੈ ਤੇ
ਬਾਈ ਇੱਕ ਮਿੰਟ ਕਮੈਂਟਰ ਸਾਹਿਬ, ਬਾਈ ਸਾਡੀ ਬੇਨਤੀ ਹੱਥ ਜੋੜ ਕੇ ਪਾਣੀ ਵਾਲੇ ਵੀਰ ਨੂੰ, ਯਾਰ ਗਰਮੀ ਦਾ ਮੌਸਮ ਹੈ, ਖਿਡਾਰੀ ਵਿਚਾਰੇ ਵਾਰ-ਵਾਰ ਜਿਹੜੀ ਪਾਣੀ ਦੀ ਮੰਗ ਕਰ ਰਹੇ ਆ। ਬਲਰਾਮ ਜੀ ਕਿਉਂ ਪਾਣੀ ਵਾਲੇ ਵੀਰ ਨੂੰ ਯਾਰ ਪਾਣੀ ਜ਼ਰੂਰ ਪੁੱਜਦਾ ਕਰਦੇ ਕਿਰਪਾ ਕਰਕੇ ਗਰਾਊਂਡ 'ਚ, ਕਿ ਗਰਮੀ ਦਾ ਮੌਸਮ ਹੈ।
ਜਲਦੀ ਪਾਣੀ ਪੁੱਜਦਾ ਕਰ ਦਿਓ। ਆ ਵੀ ਪ੍ਰੀਤ ਪਾ ਕਬੱਡੀ, ਅਗਲੀ ਕਬੱਡੀ ਪਾਉਣ ਦੇ ਲਈ ਵੀ ਠਿਗਰੀ ਵਾਲਿਆ ਪ੍ਰੀਤ ਸਿੰਘ ਸਰਦਾਰ ਗੱਭਰੂ ਬਣ ਗਿਆ।
ਲਓ ਸਾਹਮਣੇ ਇੱਕ ਪ੍ਰੀਤ ਲੱਧੂ ਵਾਲਾ ਗੋਪੀ ਫਰੰਦੀਪੁਰੀ ਦਾ ਚੰਡਿਆ ਪੱਠਾ ਅੱਜ ਕੱਲ ਵਿਦੇਸ਼ਾਂ ਦੀ ਧਰਤੀ ਤੇ ਮੱਲਾਂ ਮਾਰ ਰਿਹਾ, ਪਰ ਆਹ ਸਿੱਖੀ ਸਰੂਪ ਦੇ ਵਿੱਚ ਪ੍ਰੀਤ ਬਾਹਠ ਕਿਲੋ ਭਾਰ ਵਰਗ ਦਾ ਪਹਿਲਾ ਮੁਕਾਬਲਾ ਖੇਡਣ ਦੇ ਲਈ ਕਬੱਡੀ ਪਾ ਗਿਆ। ਉਧਰ ਝੰਡੂਪੁਰੀਏ ਚੌਂ ਦੇ ਵਿੱਚ ਪ੍ਰੈਸ ਹਲਕੀ ਵੱਜੀ ਹੈ, ਪਰ ਨੰਬਰ ਪ੍ਰੀਤ ਦੇ ਹਿੱਸੇ ਦੇ ਵਿੱਚ, ਸੰਡਰੇਵਾਲ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ ਕਿ ਪੈਂਦੀਆਂ ਕਬੱਡੀਆਂ ਨੇ ਯਾਰੋ, ਚੜ ਚੜ ਕੇ ਦੇਖਦਾ ਜ਼ਮਾਨਾ ਸਾਰਾ, ਖੜ ਖੜ ਕੇ ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀਆਂ ਵੀ ਝੁੱਕ ਝੁੱਕ ਕੇ, ਜਿਹਦੇ ਡੌਲਿਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ। ਉਹਨੇ ਕਹਿੰਦੇ ਵੀ ਪਿੰਡ ਨਵਾਂ ਪਿੰਡ ਟੱਪਰੀਆਂ ਦਾ ਕਬੱਡੀ ਕੱਪ ਆਓ ਜਾਣਾ ਜਿੱਤ ਕੇ। ਆਹ ਮੁੰਡੇ ਨੂੰ ਕਹਿੰਦੇ ਸੁਣਦਾ ਨਹੀਂ ਹੈ, ਇਹ ਮੁੰਡਿਆ ਕਹਿੰਦੇ ਵੀ ਹੌਸਲਾ ਵੱਡਾ ਹੈ, ਲੱਭੀ ਨਾਮ ਹੈ, ਪਰ ਇਸ ਸਮੇਂ ਜੱਫਾ ਲੱਗ ਚੁੱਕਾ। ਸੰਡਰੇ ਵਾਲਾ ਵੱਡੇ ਬਾਈ ਫੇਰ ਵਾਧਾ ਜਾ ਰਿਹਾ ਕਬੱਡੀ ਪਾਉਣ ਦੇ ਲਈ।
ਲੋ ਸੰਡਰੇ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਹਲਕੇ ਹਲਕੇ ਕਦਮ ਰਿਤਕ, ਤਾੜੀ ਮਾਰਦੇ ਉੱਪਰ ਦੇ ਪਾਲੇ ਵਾਂਗੂ ਐਨ, ਪਰ ਕਹਿੰਦੇ ਸੰਡਰੇ ਵਾਲੀਆ ਕਮਾਲ ਕਰ ਗਿਆ। ਬਾਈ ਪਾਣੀ ਵਾਲਾ ਵੀਰ ਜਾਂ ਤਾਂ ਸੁਣਦਾ ਨਹੀਂ ਮੈਨੂੰ ਲੱਗਦਾ ਪਾਣੀ ਵਾਲੇ ਵੀਰ ਨੂੰ ਯਾਰ, ਵੇਟਰ ਵੀਰ ਨੂੰ ਬੇਨਤੀ ਹੈ, ਸਾਨੂੰ ਬਾਰ-ਬਾਰ ਖਿਡਾਰੀ ਜਿਹੜੇ ਪਾਣੀ ਦੇ ਲਈ ਕਹਿ ਰਹੇ ਆ। ਅਭਿਸ਼ੇਕ ਅਗਲੀ ਰੇਡ ਪਾਉਣ ਦੇ ਲਈ ਕਿ ਦੁੱਧ ਮੱਖਣਾ ਦੇ ਨਾਲ ਪਾਲੇ ਹੋਏ ਸੀਰ ਨੇ, ਪਾਟੇ ਅਤੇ ਡੋਲੇ ਦੇ ਮੇਲੇ ਹੋਏ ਦੇ ਜੰਜੀਰ ਨੇ, ਕੁਸ਼ਤੀ ਕਬੱਡੀ ਇਹਨਾਂ ਦੀਆਂ ਖੇਡਾਂ, ਭੰਗੜੇ 'ਚ ਰਹਿ ਨੱਚਦੇ ਜਾਣ ਧਰਤੀ ਨੂੰ ਪੈਂਦੀਆਂ ਤਰੇੜਾਂ, ਜਿੱਥੇ ਮੁੰਡੇ ਪੈਰ ਰੱਖਦੇ। ਤਾੜੀ ਮਾਰਦੇ ਜ਼ੋਰਦਾਰ ਇੱਕ ਵਾਰੀ, ਤਕੜਾ ਜੱਫਾ। ਹਲਕੀ ਜਿਹੀ ਸੱਟ ਮਹਿਸੂਸ ਕੀਤੀ ਹੈ। ਹਾਫ ਸਮਾਂ ਇਸ ਮੈਚ ਦਾ।
ਹਾਫ ਸਮਾਂ ਹੋ ਗਿਆ ਤੇ ਲੋਕ ਵਸਦੇ ਹੁਸ਼ਿਆਰਪੁਰ, ਇਹ ਜ਼ਿਲ੍ਹਾ ਕਹਿੰਦੇ ਬਾਗਾਂ ਤੇ ਬਹਾਰਾਂ ਦਾ ਜ਼ਿਲ੍ਹਾ ਹੈ ਕਿ ਸੋਲਾਂ ਆਨੇ ਸੱਚੀ ਗੱਲ ਆਖਦੇ ਪਾਲੀ ਧੁੱਗਿਆ ਲੋਕ ਕਿ ਕਪੂਰਥਲਾ ਕਬੱਡੀ ਦੇ ਸਟਾਰਾਂ ਦਾ ਜ਼ਿਲ੍ਹਾ ਹੈ। ਲਓ ਦੁਆਬੇ ਇਲਾਕੇ ਦੇ ਚਾਰ ਆ ਮੰਨੇ ਪਰਮੰਨੇ ਜ਼ਿਲ੍ਹਿਆਂ ਦੇ ਵਿੱਚੋਂ ਨਵੇਂ ਸ਼ਹਿਰ ਦੇ ਵਿੱਚ ਅੱਜ ਵੱਡੀਆਂ ਰੌਣਕਾਂ ਨੇ ਤੇ ਪਰ ਇਧਰਲੇ ਪਾਸੇ ਤਗੜਾ ਜੱਫਾ ਲਾ ਦਿੱਤਾ ਝੰਡੂਪੁਰੀਏ ਨੇ। ਲਓ ਕਬੱਡੀ ਖੇਡ ਦੇ ਮੈਦਾਨ ਦੇ ਅੰਦਰ ਵੱਡੇ ਬਾਈ ਦੱਸ ਦਿਓ ਯਾਰ।
ਛੋਟਾ ਬਲੈਤੀਆ ਝੰਡੂਪੁਰੀਆ, ਛੋਟਾ ਕੱਦ ਹੈ, ਚਾਰ ਜਾਫੀ ਤਿਆਰੀ ਵਿੱਚ ਨੇ ਸੰਡਰਿਆ ਬਾਵਲੇ ਪਈ ਹੋਈ ਕਬੱਡੀ। ਛੋਟਾ ਬਲੈਤੀਆ ਹੱਥਾਂ 'ਚ ਤਿਲਕਦਾ ਜਾ ਰਿਹਾ, ਪਰ ਅੰਕ ਜਾਫੀ ਦੇ ਹਿੱਸੇ 'ਚ ਹੈ। ਬਹੁਤ ਤਕੜਾ ਅਗਲਾ ਵੀ ਮੁਕਾਬਲਾ ਖੇਡਿਆ ਜਾਣਾ, ਮਾਜਰਾ ਜੱਟਾਂ ਤੇ ਬੂਥਗੜ੍ਹ, ਮੇਟੀਆਣਾ ਤੇ ਨੀਲੇ ਵਾੜੇ ਰੱਤੇਵਾਲ। ਉਧਰ ਜਿੱਥੇ ਤੁਸੀਂ ਮੁਕਾਬਲੇ ਤੱਕ ਰਹੇ ਹੋ, ਨਾਲ ਦੀ ਨਾਲ ਜਿਹੜਾ ਦਰਬਾਰ ਦੇ ਵਿੱਚ ਜਿਹੜਾ ਗੁਰੂ ਦਾ ਅਟੁੱਟ ਲੰਗਰ ਸ਼ੁਰੂ ਹੋ ਚੁੱਕਿਆ ਹੈ। ਆਪਾਂ ਮੈਚਾਂ ਦਾ ਆਨੰਦ ਵੀ ਮਾਣਨਾ ਹੈ, ਲੰਗਰ ਵੀ ਜ਼ਰੂਰ ਛਕਣਾ ਹੈ।
ਹਾਂ, ਲੰਗਰ ਵੀ ਜਿਹੜਾ ਚੱਲ ਰਿਹਾ, ਲੰਗਰ ਵੀ ਜ਼ਰੂਰ ਅਟੁੱਟ ਆਪਾਂ ਛਕਾਂਗੇ, ਕਿਉਂਕਿ ਥੋੜਾ ਖਾਈਏ ਖਰਚ ਲਈਏ, ਥੋੜਾ ਦਾਨ ਪੁੰਨ ਤੇ ਲਾਈਏ, ਬੇਸ਼ੁਕਰੇ ਨਾ ਹੋਈਏ, ਕਿਸੇ ਦੀ ਯਾਰ ਮਾਰ ਨਾ ਕਰੀਏ, ਗੱਲ ਸੱਚੀ ਸੱਚਿਆਂ ਦੀ, ਰੱਜ ਕੇ ਖਾਈਏ ਦੱਬ ਕੇ ਵਾਹੀਏ, ਔਰ ਕਿਸੇ ਦੀ ਯਾਰ ਮਾਰ ਨਾ ਕਰੀਏ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾ ਕਰੀਏ। ਪ੍ਰੀਤ ਵਾਧਾ ਜਾ ਰਿਹਾ ਕਬੱਡੀ ਪਾਉਣ ਦੇ।
ਸਿੰਘ ਸਰਦਾਰ ਗੱਭਰੂ ਪ੍ਰੀਤ।
ਕਿਸੇ ਦੇ ਵਿੱਚ ਵੱਜੇ ਤੁਸੀਂ ਕਿਹੜਾ ਸਾਡਾ ਨੰਬਰ ਉਧਰ ਦੇਤਾ। ਤਕੜਾ ਮੁਕਾਬਲਾ ਮਾਜਰਾ ਜੱਟਾਂ ਤੇ ਬੂਥਗੜ੍ਹ, ਮੇਟੀਆਣਾ ਤੇ ਨੀਲੇ ਬੜੇ ਦਿੱਤੇ ਟੀਮਾਂ ਤਿਆਰ ਰਹਿਣਗੀਆਂ। ਅਗਲੀ ਰੇਡ ਪਾਉਣ ਦੇ ਲਈ ਕਿ ਤੇਰਾ ਕੱਦ ਵੇ ਸਰ੍ਹੋਂ ਦਾ ਬੂਟਾ, ਮੈਂ ਅੱਗ ਲਾਵਾਂ ਮਹਿਲਾਂ ਨੂੰ, ਕੁੱਲੀ ਯਾਰ ਦੀ ਸੁਰਗ ਦਾ ਝੂਟਾ। ਝੰਡੂ ਪਰੀਆ ਰਿਤਕ, ਦੂਸਰੇ ਪਾਸੇ ਸੰਢਰੇ ਵਾਲੀਆ ਹਲਕਾ ਪੁੱਛ ਮਾਰਿਆ। ਅੰਕ ਕਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਹੈ। ਟੀਮਾਂ ਨੂੰ ਬੇਨਤੀ, ਆਪਾਂ ਕਿਸੇ ਟੀਮ ਦਾ ਕੋਈ ਇੰਤਜ਼ਾਰ ਨਹੀਂ ਕਰਨਾ। ਸਾਡੇ ਕੋਲ ਬਹੁਤ ਜਿਹੜੇ ਮੁਕਾਬਲੇ ਵੱਡੀਆਂ ਟੀਮਾਂ ਪਹੁੰਚੀਆਂ, ਜਿੱਥੇ ਕਬੱਡੀ ਦੇ ਮੁਕਾਬਲੇ ਖੇਡੇ ਜਾ ਰਹੇ ਆ, ਵਾਲੀਬਾਲ ਦੇ ਮੁਕਾਬਲੇ ਖੇਡੇ ਜਾ ਰਹੇ ਆ। ਲੋ ਫੜੀ ਹੋਈ, ਫੜਿਆ ਗੁੱਟ ਲੱਭੀ, ਤਾੜੀ ਮਾਰ ਦਿਓ ਇੱਕ ਵਾਰੀ। ਕੰਨਾ ਤਾਂ ਸੁਣਦਾ ਨਹੀਂ ਮੁੰਡੇ ਨੂੰ, ਕੰਨਾ ਤਾਂ ਬੋਲਾ, ਪਰ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਹਾਂ ਕਿਹੜਾ ਆਪਣੀ ਟੀਮ ਦੇ ਖਾਤੇ ਜੁੜ ਗਿਆ। ਕੁਲਦੀਪ ਕੁਮਾਰ ਜੀ ਸਾਡੇ ਵੀਰ ਜਰਮਨ ਵਾਲੇ ਕੁਲਦੀਪ ਬਾਗੜੀ ਜੀ, ਉਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਚੌਧਰੀ ਮਨਸਾ ਰਾਮ ਜੀ ਸੂਬੇਦਾਰ ਸਰਪ੍ਰਸਤ ਨੇ, ਪ੍ਰਿੰਸੀਪਲ ਸ਼ੰਕਰ ਦਾਸ ਸਪੋਰਟਸ ਵੈਲਫੇਅਰ ਕਲੱਬ ਦੇ ਸਾਡੇ ਅੰਕਲ ਜੀ ਨੇ। ਜਦੋਂ ਕਬੱਡੀ ਕੱਪ ਕਬੱਡੀ ਟੂਰਨਾਮੈਂਟ ਸ਼ੁਰੂ ਹੋਇਆ, ਉਦੋਂ ਕਹਿ ਦਿੱਤਾ ਸੀ ਸਮੁੱਚੀ ਕਲੱਬ ਨੂੰ ਵੀ ਜਿੰਨਾ ਚਿਰ ਅਸੀਂ ਸਾਡੇ ਸਾਹ ਹੈ, ਓਨਾ ਚਿਰ ਸਾਡੇ ਵੱਲੋਂ ਵੱਡੇ ਜਿਹੜੇ ਮਾਇਆ ਦੇ ਗੱਫੇ ਹੋਣਗੇ, ਜੋ ਤੁਸੀਂ ਕਹੋਗੇ ਉਹ ਜਿਹੜਾ ਸਾਡੇ ਵੱਲੋਂ ਦਿੱਤਾ ਜਾਵੇਗਾ। ਪਰ ਇਹ ਕਬੱਡੀ ਟੂਰਨਾਮੈਂਟ ਹੈ, ਲੰਮਾ ਸਮਾਂ ਹਰ ਸਾਲ ਜਿਹੜਾ ਹੋਣਾ ਚਾਹੀਦਾ ਹੈ। ਪੱਟੀ ਹੋਈ ਖੁਦਪ੍ਰੀਤ ਦੀ ਪਈ ਹੋਈ ਕਬੱਡੀ, ਫੜਿਆ ਹੋਇਆ ਗੁੱਟ ਕਿ ਕੋਚਾਂ ਦੀਆਂ ਗੱਲਾਂ ਸਭ ਦਿਲ 'ਚ ਵਸਾਰ ਕੇ, ਪਾਟੇ ਤੇ ਡੋਲੇ ਕਿਵੇਂ ਰੱਖੇ ਨੇ ਸ਼ਿੰਗਾਰ ਕੇ, ਤਾਂਹੀਓ ਤਾਂ ਮੈਦਾਨ ਵਿੱਚ ਵੱਜਣ ਕੈਂਚੀਆਂ ਜਗਾਲ ਵਾਲੇ ਬਿੱਟੂ ਵਾਂਗੂ ਛੱਡ ਛੱਡ ਕੇ। ਪੰਜਾਬੀ ਮੁੰਡੇ ਖੇਡਦੇ ਕਬੱਡੀ, ਮੈਚ ਲਾਉਂਦੇ ਗੱਡ ਗੱਡ ਕੇ। ਰਿਤਕ ਆ ਗਿਆ ਅਗਲੀ ਕਬੱਡੀ ਪਾਉਣ ਲਈ ਸਾਬੀ।
ਥੋਪੀਆ ਤੇ ਉਦਣੇਵਾਲ ਭਾਜੀ, ਇੱਕ ਮਿੰਟ ਦਾ ਸਮਾਂ, ਅੰਡਰ ਸਤਾਰਾਂ ਵਾਲੀਬਾਲ ਸੈਕੰਡ ਮੈਚ ਖੇਡਣ ਦੇ ਵਾਸਤੇ ਅਸ਼ੋਕ ਕੁਮਾਰ ਜੀ ਹੁਣਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਉੱਪਰ ਸਾਡੀ ਪ੍ਰਬੰਧਕੀ ਕਮੇਟੀ ਦੇ ਨੌਜਵਾਨ ਵੀਰਾਂ ਦੇ ਨਾਲ ਸੰਪਰਕ ਬਣਾਉਣ। ਬੇਨਤੀ ਹੈ ਥੋਪੀਆਂ ਤੇ ਉਦਣੇਵਾਲ, ਇੱਕ ਮਿੰਟ ਦਾ ਸਮਾਂ, ਗਰਾਊਂਡ ਖਾਲੀ ਹੋ ਚੁੱਕੀ ਹੈ। ਵਾਲੀਬਾਲ ਅੰਡਰ ਸਤਾਰਾਂ ਸੈਕੰਡ ਮੁਕਾਬਲਾ ਟੀਮ ਕਰ ਦਿੱਤੀ ਜਾਵੇਗੀ। ਟੀਮਾਂ ਬਹੁਤ ਨੇ ਤੇ ਇੱਧਰ ਵਾਲੀਬਾਲ ਦੇ ਤੇ ਇੱਧਰ ਕਬੱਡੀ ਦੀਆਂ ਟੀਮਾਂ ਵੀ ਜਿੰਨੀਆਂ ਆਵਾਜ਼ਾਂ ਮਾਰੀਆਂ ਜਾ ਰਹੀਆਂ ਭਾਜੀ, ਸਮੇਂ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚਣ।
ਸਾਰ
ਅਸ਼ੋਕ ਭਾਟੀਆ ਜੀ, ਬੇਨਤੀ ਹੈ ਸਟੇਜ ਦੇ ਉੱਪਰ ਆ ਜਾਣ। ਬੇਨਤੀ ਹੈ ਜਰੂਰ ਸੰਪਰਕ ਬਣਾਉਣ। ਬਲਰਾਮ ਭਾਜੀ ਹੁਣੀ ਆਵਾਜ਼ ਲਾ ਰਹੇ ਆ। ਅਸ਼ੋਕ ਭਾਟੀਆ ਜੀ,
ਬਾਈ ਚੌਥੀ ਕਬੱਡੀ ਹੈ ਤੇਰੀ ਲਗਾਤਾਰ। ਪਹਿਲੇ ਫਾਉਲ ਨੰਬਰ ਉਧਰ ਦਿੱਤਾ ਦੂਸਰੇ ਪਾਸੇ। ਇੱਕ ਖਿਡਾਰੀ ਜਿਹੜਾ ਲਗਾਤਾਰ ਦੋ ਕਬੱਡੀਆਂ ਪਾ ਸਕਦਾ ਹੈ। ਬਾਈ ਮਾਜਰਾ ਜੱਟਾਂ ਬੂਥਗੜ੍ਹ ਦੋਨੋਂ ਟੀਮਾਂ ਪੁੱਜ ਗਈਆਂ।
ਵਜਨ ਹੋ ਗਿਆ ਭਾਜੀ।
ਬੂਥਗੜ੍ਹ ਕਿੱਥੇ ਹੈ? ਆ ਗਈਆਂ ਟੀਮਾਂ।
ਜਿਹੜੀ ਵੀ ਟੀਮ ਨੇ ਗਰਾਊਂਡ ਦੇ ਵਿੱਚ ਪ੍ਰਵੇਸ਼ ਕਰਨਾ ਜਾਣਾ, ਵਜਨ ਕਰਵਾ ਕੇ ਸਟੈਂਪ ਮੋਹਰ ਲਗਵਾ ਕੇ ਜਾਣਾ ਭਾਜੀ। ਤੇ ਆਹ ਜਿਹੜੇ ਪਲੇਅਰ ਗਰਾਊਂਡ ਦੇ ਨੇੜੇ ਆ, ਹੱਦਿਆਂ ਦੇ ਨੇੜੇ ਆ, ਪਿੱਛੇ ਹੋ ਜਾਣ।
ਜਿਹੜਾ ਰੇਡਰ ਰੇਡ ਪਾਵੇਗਾ, ਉਹੀ ਕੇਵਲ ਅੱਗੇ ਆਵੇਗਾ ਭਾਜੀ ਆਪਾਂ।
ਸਾਬੀ, ਇੱਕ ਮਿੰਟ ਦਿਓ ਸਮਾਂ। ਬਾਈ ਬੂਥਗੜ੍ਹ ਵਾਲਿਓ, ਤੁਸੀਂ ਖੇਡਣਾ ਕਿ ਨਹੀਂ ਖੇਡਣਾ ਯਾਰ? ਟੀ ਸ਼ਰਟਾਂ ਪਜਾਮੇ ਪਾ ਕੇ ਤੁਸੀਂ ਐ ਖੜੇ ਆ ਜਦੋਂ ਮੇਲਾ ਦੇਖਣ ਆ ਜਾਂਦੇ ਆ। ਮੈਚ ਹੈ ਤੁਹਾਡਾ ਅਗਲਾ ਯਾਰ, ਆਪਾਂ ਟੀਮ ਕਰ ਦੇਣੀ ਹੈ।
ਭਾਜੀ, ਮੇਟੀਆਣਾ ਦੀ ਟੀਮ ਕਿੱਥੇ ਹੈ ਤੇ ਨੀਲੇ ਵਾਲੇ ਆ ਜਾਓ ਕੰਡੇ ਦੇ ਉੱਪਰ ਵਜਨ ਕਰਾਉਣ ਦੇ ਵਾਸਤੇ। ਦੋਨੇ ਟੀਮਾਂ, ਨੀਲੇ ਵਾਲੇ ਤੇ ਮੇਟੀਆਣਾ, ਕੰਡੇ ਦੇ ਉੱਪਰ ਆ ਜਾਣ ਵਜਨ ਕਰਾਉਣ ਦੇ ਵਾਸਤੇ ਟੀਮਾਂ। ਬੇਨਤੀ ਹੈ ਪ੍ਰਬੰਧਕਾਂ ਵੱਲੋਂ, ਇਹ ਜ਼ਿਆਦਾ ਆਵਾਜ਼ਾਂ ਨਹੀਂ ਮਾਰਨੀਆਂ, ਟੀਮ ਕੱਟ ਦਿੱਤੀ ਜਾਣੀ ਹੈ। ਚਾਲੀ ਤੋਂ ਉੱਪਰ ਟੀਮਾਂ ਹੋ ਗਈਆਂ, ਕਿਸੇ ਵੀ ਟੀਮ ਨੂੰ ਕੋਈ ਟੋਲਰੈਂਸ ਨਹੀਂ, ਕੋਈ ਸਿਫਾਰਸ਼ਬਾਜ਼ੀ ਨਹੀਂ ਤੇ ਸਾਰੀਆਂ ਟੀਮਾਂ ਐਂਟਰ ਕੀਤੀਆਂ ਗਈਆਂ, ਸਾਰੀਆਂ ਟੀਮਾਂ ਦਾ welcome ਹੈ, ਪਰ ਸਮੇਂ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚਣਾ। ਪ੍ਰੀਤ ਕਬੱਡੀ ਪਾ ਰਿਹਾ।
ਸਿੰਘ ਸਰਦਾਰ ਗੱਭਰੂ ਪ੍ਰੀਤ, ਕਿ ਧੰਨ ਤੇਰਾ ਖਾਲਸਾ ਤੇ ਧੰਨ ਕੁਰਬਾਨੀ ਇਹਦੀ, ਭੱਠੀਆਂ 'ਚ ਪੈ ਕੇ ਵੀ ਨਹੀਂ ਡੋਲਦਾ, ਚੜਿਆ ਚਰਖੜੀ ਤੇ ਆਰਿਆਂ ਦੇ ਥੱਲੇ ਬੈਠਾ ਸਤਨਾਮ ਬੋਲ ਸਤਨਾਮ ਬੋਲਦਾ, ਵਾਹਿਗੁਰੂ ਵਾਹਿਗੁਰੂ ਬੋਲਦਾ। ਨੌਜਵਾਨ ਲੱਭੀ ਝੰਡੂਪੁਰੀਆ, ਸੋਨੀ ਸਨੈਤੇ ਵਾਂਗੂ ਚੀਨ ਦੀ ਦੀਵਾਰ ਬਣਦਾ ਹੋਇਆ ਪ੍ਰੀਤ ਤੇ ਲੱਭੀ। ਤਾੜੀਆਂ ਮਾਰ ਦਿਓ ਲੱਭੀ ਦੇ ਨਾਂ ਤੇ, ਤਾੜੀਆਂ ਮਾਰ ਦਿਓ। ਤੀਹ ਸੈਕਿੰਡ ਸਮੇਂ ਦੀ ਗੱਲ। ਅੰਕ ਕਿਹੜਾ ਜਾਫੀ ਦੇ ਹਿੱਸੇ ਹੈ, ਅੰਕ ਕਿਹੜਾ ਝੰਡੂਪੁਰ ਦੀ ਟੀਮ ਦੇ ਖਾਤੇ ਦੇ ਵਿੱਚ ਹੈ। ਪਾ ਵੀ ਨੌਜਵਾਨ ਅਗਲੀ ਕਬੱਡੀ।
ਲਓ ਨੌਜਵਾਨ, ਇਸ ਸਮੇਂ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੇਰੇ ਮਿੱਤਰੋ ਵਾਧਾ ਹੋਇਆ। ਮੌਸਮ ਵੀ ਕਬੱਡੀ ਦੇ ਅਨੁਕੂਲ, ਬਹੁਤ ਸੋਹਣਾ ਮੌਸਮ ਬਣ ਚੁੱਕਾ ਹੈ। ਗਰਮੀ ਹਜੇ ਤੱਕ ਜ਼ਿਆਦਾ ਹੈ, ਪਰ ਇਸ ਸਮੇਂ ਆਓ ਮੌਸਮ ਦੇ ਵਿੱਚ ਤਬਦੀਲੀ, ਪ੍ਰਮਾਤਮਾ ਇੰਦਰ ਦੇਵਤਾ ਮਿਹਰਬਾਨ।
ਕਬੱਡੀ।
ਵਾਹ, ਕੀ ਬਾਤ ਹੈ! ਸੋਹਣਾ ਨੰਬਰ ਸਾਹਮਣੇ ਝੰਡੂਪੁਰ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਕਬੱਡੀ ਕਹਿੰਦੇ ਸੰਡਰੇਵਾਲ ਵਾਲਾ ਆਉ ਤਾਂ ਨੌਜਵਾਨ ਧਾਵੀ ਪਾਉਣ ਦੇ ਵਾਸਤੇ।
ਬੜਾ ਚੋਰੀਆ ਅਗਲੀ ਕਬੱਡੀ ਪਾਉਣ ਦੇ ਲਈ ਸੰਡਰੇ ਵਾਲੀਆ। ਇਸੇ ਨਾਲ ਮੈਚ ਸਮਾਪਤ ਹੈ। ਤਾੜੀਆਂ ਮਾਰ ਦਿਓ ਜੀ ਇੱਕ ਵਾਰੀ। ਚੱਲਦੇ ਮੈਚ ਵਿੱਚ ਸਤਾਰਾਂ ਨੰਬਰ ਇਹਨੇ ਝੰਡੂਪੁਰ ਦੀ ਟੀਮ ਦੇ। ਬਲਰਾਮ ਜੀ, ਜੇਤੂ ਨੋਟ ਕਰ ਲਿਓ, ਸੰਡਰੇਵਾਲ ਸਾਢੇ ਉੱਨੀ। ਆਓ ਜੀ ਮਾਜਰਾ ਜੱਟਾਂ ਤੇ ਬੂਥਗੜ੍ਹ।